ਸਵਾਲ ਕਰਕੇ ਕਹਿੰਦੇ ਐ, ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਸਤਿਗੁਰੂ, ਮੈਂ ਕਿਵੇਂ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਕਰਾਂ, ਕਿਹੜੇ ਕਿਹੜੇ ਗੁਣ ਧਾਰਨ ਕਰਾਂ, ਕਿਹੜਾ ਤਨ ਦੇ ਉੱਤੇ ਲਿਬਾਸ ਧਾਰਨ ਕਰਾਂ, ਜਿਸ ਦੇ ਕਾਰਨ ਮੈਨੂੰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਵੇ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਤੇ ਅੱਗੋਂ ਸਤਿਗੁਰੂ ਸੱਚੇ ਪਾਤਸ਼ਾਹ ਬਚਨ ਕਰਦੇ ਕਹਿੰਦੇ ਐ, ਨਿਵਣ ਸੋ ਅੱਖਰ। ਨਿਵਣ ਦਾ ਅਰਥ ਹੁੰਦਾ ਜੀ ਨਿਮਰਤਾ ਵਾਲਾ। ਨਿਵਣ ਸੋ ਅੱਖਰ ਖਾਵਣ ਗੁਣ, ਖਾਵਣ ਗੁਣ ਦਾ ਅਰਥ ਹੁੰਦਾ ਸਹਿਣਸ਼ੀਲਤਾ ਰੱਖਣ ਵਾਲਾ। ਨਿਵਣ ਸੋ ਅੱਖਰ ਖਾਵਣ ਗੁਣ, ਜੇਬਾ ਮਣੀਆਂ ਮੰਤ। ਜੇਬਾ ਮਣੀਆਂ ਮੰਤ ਦਾ ਅਰਥ ਹੁੰਦਾ ਹੈ ਕਿ ਆਪਣੀ ਜ਼ਬਾਨ ਵਿੱਚੋਂ ਹਮੇਸ਼ਾ ਵਾਹਿਗੁਰੂ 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 ਦਾ ਸਿਮਰਨ ਕਰ ਜਾਂ ਗੁਰੂ ਦੀ ਬਾਣੀ ਪੜ੍ਹ। ਇਸ ਜ਼ਬਾਨ ਦੇ ਵਿੱਚੋਂ ਕਿਸੇ ਦੀ ਨਿੰਦਾ ਨਹੀਂ ਹੋਣੀ ਚਾਹੀਦੀ। ਅੱਜ ਆਪਾਂ ਵੇਖਦੇ ਹਾਂ ਪਿਆਰਿਓ, ਆਪਣੀ ਜ਼ਬਾਨ ਦੇ ਵਿੱਚੋਂ ਰੱਬ ਦਾ ਨਾਮ ਘੱਟ ਲਿਆ ਜਾਂਦਾ ਤੇ ਲੋਕਾਂ ਦੀ ਨਿੰਦਾ ਜ਼ਿਆਦਾ ਕੀਤੀ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਪਹਿਲਾ ਗੁਣ ਨਿਮਰਤਾ ਵਾਲਾ, ਦੂਸਰਾ ਗੁਣ ਆਪਣੇ ਵਿੱਚ ਸਹਿਣਸ਼ੀਲਤਾ ਲੈ ਕੇ ਆ, ਤੇ ਤੀਸਰਾ ਗੁਣ ਜੀ ਆਪਣੀ ਜ਼ਬਾਨ ਦੇ ਵਿੱਚੋਂ ਵਾਹਿਗੁਰੂ ਦਾ ਸਿਮਰਨ ਕਰ। ਇਹ ਤਿੰਨੇ ਗੁਣਾਂ ਦਾ ਲਿਬਾਸ ਆਪਣੇ ਤਨ ਉੱਤੇ ਧਾਰਨ ਕਰ ਲੈ। ਸਤਿਗੁਰੂ ਪਾਤਸ਼ਾਹ ਕਹਿੰਦੇ ਐ, ਨਿਵਣ ਸੋ ਅੱਖਰ ਖਾਵਣ ਗੁਣ, ਜੇਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਬੇਸ ਕਰ, ਤਾਂ ਬਸ ਆਵੀ ਕੰਤ, ਤਾਂ ਤੇਰੇ ਬਸ ਵਿੱਚ ਪਰਮਾਤਮਾ ਆ ਜਾਵੇਗਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਐ, ਕਹਿੰਦੇ ਦਾਸਾਂ ਦਾ ਦਾਸ ਬਣ ਜਾ, ਪਾਣੀ ਭਰਨ ਵਾਲਾ ਬਣ ਜਾ, ਨਿਮਰਤਾ ਦੇ ਨਾਲ ਸੇਵਾ ਕਰਨ ਵਾਲਾ ਬਣ ਜਾ। ਉਨ ਕੀ ਰੇਣ ਵਸੈ ਜੀ ਨਾਲ, ਆਪਣੇ ਹਿਰਦੇ ਤੋਂ ਉਹਨਾਂ ਦੀ ਰੇਣ ਬਣ ਜਾ, ਧੂੜੀ ਬਣ ਜਾ। ਸਤਿਗੁਰੂ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ ਤੇ ਅਕਾਲ ਪੁਰਖ ਵਾਹਿਗੁਰੂ ਨੇ ਤੇਰੇ ਤੇ ਕਿਰਪਾ ਕਰਨੀ ਹੈ। ਮਾਥੈ ਭਾਗ, ਮਾਥੈ ਭਾਗ। ਪਿਆਰੋ, ਅਸੀਂ ਜਿਹੜੇ ਕਰਮ ਕਰਦੇ ਆ ਨਾ, ਇਹ